ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Rupowal ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਹਜ਼ਰਤ ਪੀਰ ਬਾਬਾ ਹਾਕਮ ਸ਼ਾਹ ਜੀ, ਹਜ਼ਰਤ ਪੀਰ ਬਾਬਾ ਦੌਲੇ ਸ਼ਾਹ ਜੀ, ਹਜ਼ਰਤ ਪੀਰ ਬਾਬਾ ਪੂਰਨ ਸ਼ਾਹ ਜੀ, ਸ੍ਰੀ ਸੰਗਤ ਰਾਮ ਜੀ ਤੇ ਬੀਬੀ ਰਤਨ ਕੌਰ ਜੀ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਗਿਆਰ੍ਹਵਾਂ ਮਹਾਨ ਸੰਤ ਸਮਾਗਮ ਡੇਰੇ ਦੇ ਮੁਖੀ ਸਾਈਂ ਸੋਢੀ ਸ਼ਾਹ ਜੀ ਕਾਦਰੀ ਜੀ ਦੀ ਸਰਪ੍ਰਸਤੀ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਤ ਬਾਬਾ ਜਸਵਿੰਦਰ ਸਿੰਘ ਜੀ ਨਾਂਗਾ ਡੇਰਾ ਸੱਚਖੰਡ ਡਾਂਡੀਆਂ, ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਰਜਿਸਟਰ ਪੰਜਾਬ ਦੇ ਖਜ਼ਾਨਚੀ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਰਜਿਸਟਰ ਪੰਜਾਬ ਦੇ ਸੰਤਾਂ ਮਹਾਂਪੁਰਸ਼ਾਂ ਤੇ ਹੋਰ ਆਏ ਫਕਰਾਂ ਫਕੀਰਾਂ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru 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 Waheguru
Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru.
ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ। ਤੇਰੀ ਕਹੇ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਖੋ ਰਾਜਾ ਰਾਮ ਮੇਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕਰ
ਔਰ ਨ ਦੇਵਾ।
ਤੁਮਰੇ ਭਜਨ ਕਟੇ ਜਮ
ਫਾਸਾ,
ਭਗਤ ਹੇਤ ਗਾਵੇ
ਰਵਿਦਾਸਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ
ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ
ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ,
ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ,
ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ,
ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ।
ਇੱਧਰ ਉੱਧਰ ਚਲੇ ਗਿਆ। ਕਹਿੰਦੇ ਵੀ ਹੁਣ ਪੁੱਛ ਕੇ ਆਓ ਵੀ ਮੈਂ ਜਾਵਾਂ ਕਿੱਥੇ। ਫਿਰ ਗੁਰੂ ਹਰਿਰਾਏ ਸਾਹਿਬ ਜੀ ਨੇ ਕਿਹਾ, ਕਹਿਣ ਲੱਗੇ ਜਿੱਧਰ ਨੂੰ ਮੂੰਹ ਆ ਉੱਧਰ ਨੂੰ ਚੱਲ ਜਾ। ਤਾਂ ਫਿਰ ਉਹ ਰਾਮ ਰਾਏ ਜਿਹੜਾ ਗੁਰੂ ਹਰਿਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਸਨ ਨਾ, ਉਹ ਫਿਰ ਦੇਹਰਾਦੂਨ ਚਲੇ ਗਏ। ਔਰ ਐਡੀਆਂ ਉਹਨਾਂ ਦੀਆਂ ਕਰਾਮਾਤਾਂ, ਐਡੇ ਐਡੀ ਉਹਨਾਂ ਦਾ ਹੈ ਇਤਿਹਾਸ ਹੈ। ਉੱਥੇ ਜਿਹੜਾ ਹੈ ਅੱਜ ਵੀ ਜਿਹੜਾ ਨਿਸ਼ਾਨ ਸਾਹਿਬ ਚੜ੍ਹਦਾ ਆਪਣੇ ਆਪ ਹੀ ਚੜ੍ਹਦਾ। ਉੱਥੇ ਜਾ ਕੇ ਦੇਖਿਓ, ਉੱਥੇ ਸਵਾਮੀ ਦਵਿੰਦਰਾਨੰਦ ਆ ਹੁਣ ਉੱਥੇ ਦੇ ਮਹੰਤ, ਉਹਨਾਂ ਨੇ ਇੰਨਾ ਜਿਹੜਾ ਹੈ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਕੀਤਾ। ਪੰਜਾਬ ਦੇ ਵਿੱਚ ਵੀ ਉਹਨਾਂ ਦੇ ਨਾਮ ਤੇ, ਰਾਮ ਰਾਏ ਜੀ ਦੇ ਨਾਮ ਤੇ ਸਕੂਲ ਸਥਾਪਿਤ ਕਰਤਾ। ਇਸ ਕਰਕੇ ਹੁਕਮ ਮੰਨੀਏ ਹੋਵੇ ਪ੍ਰਵਾਨ, ਦਰਗਹਿ ਕਾ ਮਹਿਲ ਪਾਇਸੀ। ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਜਿੰਨੀ ਸ਼ੁੱਧ ਬਾਣੀ ਪੜ੍ਹ ਹੋਵੇ ਨਾ, ਉਹਦਾ ਆਨੰਦ ਵੀ ਹੈ, ਔਰ ਜਿਨ੍ਹਾਂ ਦੀ ਆਪਾਂ ਬਾਣੀ ਪੜ੍ਹਾਂਗੇ ਉਹਨਾਂ ਦਾ ਆਸ਼ੀਰਵਾਦ ਵੀ ਪ੍ਰਾਪਤ ਹੋ ਜਾਂਦਾ। ਇਸ ਕਰਕੇ ਜਿਹੜਾ ਹੈ ਇਹ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦੀ ਭੇਜੀ ਹੈ, ਕਿਸੇ ਇਨਸਾਨ ਦੀ ਨਹੀਂ ਭੇਜੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਬੰਦਿਆਂ ਲੁਟੇਰੇ ਲੁੱਟ ਲੈਣਗੇ, ਗੁਰਾਂ ਦੀ ਰਜ਼ਾ ਦੇ ਵਿੱਚ ਰਹੀਏ। ਹੋ ਬੰਦਿਆਂ ਲੁਟੇਰੇ ਲੁੱਟ ਲੈਣਗੇ, ਗੁਰਾਂ ਦੀ ਰਜ਼ਾ ਦੇ ਵਿੱਚ ਰਹੀਏ। ਬੰਦਿਆਂ ਲੁਟੇਰੇ ਲੁੱਟ ਲੈਣਗੇ, ਗੁਰਾਂ ਦੀ ਰਜ਼ਾ ਦੇ ਵਿੱਚ ਰਹੀਏ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਾਧ ਸੰਗਤ ਬਿਨ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ।
ਤੇਰੀ
ਕਹੇ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰੱਖੋ ਰਾਜਾ ਰਾਮ ਮੇਰੀ। ਜਹ ਜਹ ਜਾਓ ਤਹਾਂ ਤੇਰੀ ਸੇਵਾ, ਤੁਮ ਸੋ ਠਾਕਰ
ਔਰ ਨ ਦੇਵਾ।
ਤੁਮਰੇ ਭਜਨ ਕਟੇ
ਜਮ ਫਾਸਾ,
ਭਗਤ ਹੇਤ ਗਾਵੇ
ਰਵਿਦਾਸਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ
ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ
ਤੇਰਾ ਜੀ ਮੈਂ ਦੇਖ।
ਹਜ਼ਰਤ ਪੀਰ ਬਾਬਾ ਹਾਕਮ ਸ਼ਾਹ ਜੀ, ਹਜ਼ਰਤ ਪੀਰ ਬਾਬਾ ਦੌਲੇ ਸ਼ਾਹ ਜੀ, ਹਜ਼ਰਤ ਪੀਰ ਬਾਬਾ ਪੂਰਨ ਸ਼ਾਹ ਜੀ, ਡੇਰੇ ਦੇ ਮੁਖੀ ਸਾਈਂ ਸੋਢੀ ਸ਼ਾਹ ਜੀ ਕਾਦਰੀ, ਜਿਨ੍ਹਾਂ ਦੇ ਮਹਾਨ ਉਪਰਾਲਾ ਸਦਕਾ ਅੱਜ ਸ੍ਰੀ ਸੰਗਤ ਰਾਮ ਜੀ, ਬੀਬੀ ਰਤਨ ਕੌਰ ਜੀ, ਉਹਨਾਂ ਦੀ ਮਿੱਠੀ ਨਿੱਘੀ ਯਾਦ, ਮਹਾਂਪੁਰਸ਼ਾਂ ਦੀ ਮਿੱਠੀ ਨਿੱਘੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਪਰਸੋਂ ਰੋਜ਼ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਧੁਰ ਕੀ ਬਾਣੀ ਆਏ ਤੇ ਸਗਲੀ ਚਿੰਤ ਮਿਟਾਏ ਜੀ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਕੀਤੇ ਗਏ ਸਨ। ਸਵੇਰੇ ਗਿਆਰਾਂ ਵਜੇ ਰੱਖੇ ਗਏ ਸੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਆਰਤੀ ਕੀਰਤਨ ਹੋਇਆ ਔਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਸਤਿਗੁਰਾਂ ਨੇ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ, ਜਿਸ ਵਿੱਚ ਸੰਤ ਮਹਾਂਪੁਰਸ਼ਾਂ ਨੇ ਰੱਬੀ ਬਾਣੀ ਦਾ ਕੀਰਤਨ ਦੀ ਜਥਿਆਂ ਨੇ ਰੱਬੀ ਬਾਣੀ ਦਾ ਸਤਿਗੁਰਾਂ ਦੀ ਮਹਿਮਾ ਸੰਗਤਾਂ ਨੂੰ ਸਰਵਣ ਕਰਾਈ। ਔਰ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾ ਸੋਸਾਇਟੀ ਜੇਠ ਪੰਜਾਬ ਦੇ ਮਹਾਂਪੁਰਸ਼ ਅਤੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੇ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ। ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ। ਔਰ ਜਿਤਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਨਗਰ ਨਿਵਾਸੀ ਸੰਗਤਾਂ, ਇਲਾਕੇ ਦੀਆਂ ਸੰਗਤਾਂ ਜਿਤਨੀਆਂ ਵੀ ਆਈਆਂ ਨੇ, ਉਹਨਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ, ਜਿਨ੍ਹਾਂ ਨੇ ਇਸ ਮਹਾਨ ਜੱਗ ਦੇ ਵਿੱਚ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਔਰ ਜਸਵੀਰ ਸਿੰਘ ਜੀ ਜਗਬਾਣੀ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਔਰ ਨਗਰਾਂ ਦੇ ਵਿੱਚੋਂ ਸਰਪੰਚ ਸਾਹਿਬਾਨ ਔਰ ਵੱਖ-ਵੱਖ ਮੁਖੀ ਨਗਰਾਂ ਦੇ ਪਹੁੰਚੇ ਨੇ, ਉਹਨਾਂ ਨੂੰ ਵੀ ਜਿਹੜਾ ਹੈ ਮਹਾਂਪੁਰਸ਼ਾਂ ਵੱਲੋਂ ਸਰੋਪਾ ਦੇ ਕਰਕੇ ਸਨਮਾਨਿਤ ਕੀਤਾ ਗਿਆ। ਜਿਤਨੀਆਂ ਵੀ ਸੰਗਤਾਂ ਆਈਆਂ ਨੇ, ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ। ਔਰ ਜਿਤਨੇ ਵੀ ਮਹਾਂਪੁਰਸ਼ ਇੱਕ ਇੱਕ ਕਦਮ ਚੱਲ ਕੇ ਆਏ ਨੇ ਸਾਡੇ ਸਿਰ ਮੱਥੇ, ਇਹਨਾਂ ਦਾ ਸਾਰੇ ਮਹਾਂਪੁਰਸ਼ਾਂ ਦਾ ਕੋਟਾਨ ਕੋਟਾਨ ਧੰਨਵਾਦ। ਔਰ Sarab Dharam News ਤੋਂ ਜਥੇਦਾਰ ਦਲਜੀਤ ਸਿੰਘ ਜੀ ਸੋਢੀ ਪਹੁੰਚੇ ਨੇ, ਇਹਨਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ। ਆ ਹੁਣ ਜਿਹੜਾ ਹੈ ਪ੍ਰਸ਼ਾਦ ਵਰਤਾਇਆ ਜਾ ਰਿਹਾ ਤੇ ਉਹ ਤੋਂ ਬਾਅਦ ਜਿਹੜਾ ਹੈ ਹੁਣ ਨਿੱਜੀ ਸਰੂਪ ਮਹਾਰਾਜ ਦੇ ਨਿੱਜੀ ਸਥਾਨਾਂ ਤੇ ਪਹੁੰਚਾਏ ਜਾਣਗੇ। ਸਾਰੀਆਂ ਸੰਗਤਾਂ ਦਾ ਵਾਰ-ਵਾਰ ਕੋਟਾਨ ਕੋਟਾਨ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।